ਰਾਜਨੀਤਿਕ ਪਾਰਟੀ ਲਿਆਉਣ ਦਾ। ਪ੍ਰਵਾਨ ਹੈ ਸਾਰਿਆਂ ਨੂੰ? ਮੈਂ ਹੁਣ ਬੇਨਤੀ ਕਰਾਂਗਾ ਕਿ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਇਸ ਨਵੀਂ ਪਾਰਟੀ ਦਾ ਰਸਮੀ ਐਲਾਨ ਕਰਨ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਪਾਰਟੀ ਦਾ ਰਸਮੀ ਐਲਾਨ ਕਰਨ ਤੇ ਆਪਣੇ ਵਿਚਾਰ ਰੱਖਣ। ਬਹੁਤ ਬਹੁਤ ਧੰਨਵਾਦ। ਸੁਖਪਾਲ ਸਿੰਘ ਖਹਿਰਾ ਜੀ।
ਅੱਜ ਇੱਥੇ ਚੰਡੀਗੜ੍ਹ ਦੇ ਪ੍ਰੈਸ ਕਲੱਬ ਵਿੱਚ ਪਹੁੰਚੇ ਸਾਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਪੰਜਾਬ ਦੇ ਹਿਤੈਸ਼ੀ, ਮੇਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ, ਮੇਰੀਆਂ ਸਤਿਕਾਰਯੋਗ ਆਦਰਨੀਆਂ ਬੀਬੀਆਂ ਭੈਣਾਂ, ਸਾਡੇ ਬਹੁਤ ਹੀ ਜੁਝਾਰੂ ਔਰ ਪੰਜਾਬ ਦੇ ਪ੍ਰਤੀ ਬਹੁਤ ਪਰਪੱਕ ਸੋਚ ਰੱਖਣ ਵਾਲੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਪ੍ਰੈਸ ਕਲੱਬ ਦੇ ਵਿੱਚ ਹਾਜ਼ਰ ਜਿੰਨੇ ਵੀ ਮੀਡੀਆ ਪਰਸਨਸ ਨੇ, ਕਿਉਂਕਿ ਤੁਹਾਡੀ ਬਦੌਲਤ ਸਾਡੀ ਆਵਾਜ਼ ਦੁਨੀਆ ਦੇ ਹਰ ਕੋਨੇ ਵਿੱਚ ਅੱਜ ਜਾਣੀ ਹੈ, ਮੈਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਇੱਥੇ ਆਉਣ ਤੇ। ਔਰ ਇਸ ਤੋਂ ਪਹਿਲਾਂ ਕਿ ਮੈਂ ਅੱਜ ਦੇ ਜਿਹੜੇ ਹਾਲਾਤ ਨੇ, ਜਿਨ੍ਹਾਂ ਹਾਲਾਤਾਂ ਦੇ ਕਰਕੇ ਸਾਨੂੰ ਇੱਕ ਨਵੀਂ ਖੇਤਰੀ ਪਾਰਟੀ ਬਣਾਉਣ ਦਾ ਐਲਾਨ ਕਰਨਾ ਪੈ ਰਿਹਾ, ਇਸ ਤੋਂ ਪਹਿਲਾਂ ਕਿ ਮੈਂ ਉਹਦੀ ਤਫਸੀਲ ਵਿੱਚ ਜਾਵਾਂ, ਅਗਰ ਤੁਹਾਡੇ ਸਾਰਿਆਂ ਦੀ ਸਹਿਮਤੀ ਹੋਵੇ, ਔਰ ਪਿਛਲੇ ਕਾਫੀ ਅਰਸੇ ਤੋਂ ਅਸੀਂ ਸਾਰੇ ਪੰਜਾਬ ਦੇ ਵਿੱਚ 2 ਅਗਸਤ ਦੀ ਬਠਿੰਡਾ ਕਨਵੈਨਸ਼ਨ ਤੋਂ ਬਾਅਦ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਨੂੰ ਸੁਣ ਕੇ ਔਰ ਜੋ ਪੰਜਾਬ ਦੇ ਇਸ ਵਕਤ ਜ਼ਮੀਨੀ ਹਾਲਾਤ ਨੇ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਬਹੁਤ ਔਖਾ ਤੇ ਬਹੁਤ ਵੱਡਾ ਫੈਸਲਾ ਅਸੀਂ ਸਭ ਨੇ ਮਿਲ ਕੇ ਲਿਆ ਵਾ। ਇਸ ਲਈ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਵਿਸ਼ਵ 'ਚ ਬੈਠੇ ਸਾਡੇ ਸਾਰੇ NRI ਭੈਣ ਤੇ ਭਰਾ, ਜਿਹੜੇ ਪੰਜਾਬ ਦੇ ਲੋਕਾਂ ਨਾਲੋਂ ਵੀ ਜ਼ਿਆਦਾ ਚਿੰਤਿਤ ਨੇ ਆਪਣੇ ਸੂਬੇ ਦੇ ਵਾਸਤੇ, ਆਪਣੇ ਦੇਸ਼ ਦੇ ਵਾਸਤੇ, ਆਪਣੀ ਕੌਮ ਵਾਸਤੇ, ਉਹਨਾਂ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ, ਉਹਨਾਂ ਸਾਰਿਆਂ ਦੀ ਸਹਿਮਤੀ ਦੇ ਨਾਲ ਅੱਜ ਉਸ ਈਸ਼ਵਰ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ, ਮੈਂ ਉਹਦੀ ਆਗਿਆ ਦੇ ਨਾਲ ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਪੰਜਾਬ ਸੈਂਟਰਿਕ ਰੀਜਨਲ ਪਾਰਟੀ, ਇੱਕ ਇਸ ਤਰ੍ਹਾਂ ਦੀ ਪਾਰਟੀ ਜਿਹੜੀ ਪੰਜਾਬ ਦੇ ਲੋਕਾਂ ਦੀ ਦਰਦ ਦੁੱਖ ਦੀ ਭਾਈਵਾਲ ਹੋਵੇਗੀ ਅਤੇ ਪੰਜਾਬ ਦੇ ਪੱਖ ਦੇ ਮਸਲਿਆਂ ਦੇ ਉੱਤੇ ਡਟ ਕੇ ਪਹਿਰਾ ਦੇਵੇਗੀ, ਉਸ ਪਾਰਟੀ ਦਾ ਨਾਮ ਹੈ ਪੰਜਾਬੀ ਏਕਤਾ ਪਾਰਟੀ।
ਪੰਜਾਬੀ ਏਕਤਾ ਪਾਰਟੀ
ਜਿੰਦਾਬਾਦ। ਪੰਜਾਬੀ ਏਕਤਾ ਪਾਰਟੀ
ਜਿੰਦਾਬਾਦ। ਪੰਜਾਬੀ ਏਕਤਾ ਪਾਰਟੀ ਜਿੰਦਾਬਾਦ। ਪੰਜਾਬੀ ਏਕਤਾ ਪਾਰਟੀ
ਜਿੰਦਾਬਾਦ। ਸਾਰਿਆਂ ਦਾ ਇੱਕ ਵਾਰ ਫਿਰ ਦੁਬਾਰਾ ਸ਼ੁਕਰੀਆ। ਇਤਿਹਾਸ ਗਵਾਹ ਹੈ ਕਿ ਪੰਜਾਬ ਦੇ ਨਾਲ ਹਮੇਸ਼ਾ ਜ਼ੁਲਮ ਤੇ ਵਿਤਕਰਾ ਹੁੰਦਾ ਰਿਹਾ ਵਾ। ਇਹ ਅੱਜ ਦੀ ਦਾਸਤਾਨ ਨਹੀਂ ਹੈ। ਇਹ ਅਬਦਾਲੀਆਂ, ਦੁਰਾਨੀਆਂ, ਮੁਗਲਾਂ, ਉਹਨਾਂ ਦੇ ਹਮਲੇ, ਸਾਡੇ ਗੁਰੂ ਸਾਹਿਬਾਨ ਦੀਆਂ ਲਾਮਿਸਾਲ ਕੁਰਬਾਨੀਆਂ, ਮਨੁੱਖਤਾ ਦਾ ਜੋ ਉਹਨਾਂ ਨੇ, ਹਮਲਾਵਰਾਂ ਨੇ, ਧਾੜਵੀਆਂ ਨੇ ਘਾਣ ਕੀਤਾ ਪੰਜਾਬ 'ਚ, ਔਰ ਇਸ ਦੇਸ਼ ਦੀ ਇੱਜ਼ਤ ਨੂੰ ਬਚਾਉਣ ਵਿੱਚ ਉਸ ਵਕਤ ਵੀ ਪੰਜਾਬੀ ਸਭ ਤੋਂ ਮੂਹਰੇ ਆਏ। ਘੱਲੂਘਾਰੇ ਕੀਤੇ ਗਏ, ਨਸਲਕੁਸ਼ੀ ਕਰਨ ਦੇ ਉਪਰਾਲੇ ਕੀਤੇ ਗਏ, ਪਰ ਬਹਾਦਰ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਉਹਨਾਂ ਹਮਲਾਵਰਾਂ ਨੂੰ ਦਿੱਤਾ। ਹਾਲਾਤ ਬਦਲੇ, ਹਮਲਾਵਰ ਬੰਦ ਹੋਏ। ਹਾਲਾਂਕਿ ਹਮਲਾਵਰਾਂ ਨੇ ਇਸ ਦੇਸ਼ ਦੀ ਇੱਜ਼ਤ ਆਬਰੂ ਦੇ ਨਾਲ ਖਿਲਵਾੜ ਕੀਤਾ। ਉਸ ਇੱਜ਼ਤ ਆਬਰੂ ਨੂੰ ਬਹਾਦਰ ਪੰਜਾਬੀਆਂ ਨੇ, ਸਾਡੇ ਮਹਾਨ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦੇ ਕੇ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਤੋਂ ਲੈ ਕੇ ਮਨੁੱਖਤਾ ਦੀ ਅਗਵਾਈ ਕੀਤੀ, ਉਹਦੀ ਢਾਲ ਬਣ ਕੇ ਖੜੇ ਰਹੇ। ਇਹ ਸਾਨੂੰ ਸਾਡੇ ਗੁਰੂ ਸਾਹਿਬਾਨ ਇੱਕ ਸਪਿਰਿਟ ਫੂਕ ਕੇ ਗਏ। ਸਮਾਂ ਬਦਲਿਆ, ਇੱਕ ਵਾਰ ਦੇਸ਼ ਫਿਰ ਨਵੇਂ ਧਾੜਵੀਆਂ ਅੰਗਰੇਜ਼ਾਂ ਦਾ ਗੁਲਾਮ ਬਣਿਆ। ਉਹਨਾਂ ਦੀ ਗੁਲਾਮੀ ਵੀ ਚਾਹੇ ਸਾਰੇ ਦੇਸ਼ ਨੇ ਕਬੂਲੀ, ਲੇਕਿਨ ਪੰਜਾਬ ਨੇ ਡੋਗਰਿਆਂ ਦੀ ਬਦੌਲਤ, ਸਾਡੇ ਅੰਦਰ ਬੈਠੇ ਸਾਜ਼ਿਸ਼ਖੋਰ ਲੋਕਾਂ ਨੇ ਉਸ ਵਕਤ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ, ਉਸ ਨੂੰ ਜੰਗਾਂ ਜਿੱਤ ਕੇ ਜਿਹੜਾ ਹਰਾਇਆ ਗਿਆ, ਔਰ ਪੰਜਾਬ ਅਖੀਰ ਵਿੱਚ ਸਾਰੇ ਦੇਸ਼ ਤੋਂ ਬਾਅਦ ਅੰਗਰੇਜ਼ਾਂ ਦਾ ਗੁਲਾਮ ਬਣਿਆ। ਸਾਡੀ ਬਦਕਿਸਮਤੀ ਹੈ ਕਿ ਇੱਕ ਐਡਾ ਅਗਾਂਹ ਵਧੂ, ਫਰਾਖ ਦਿਲ, ਉਸ ਵਕਤ ਦਾ ਇੱਕ ਸਾਰੇ ਧਰਮਾਂ ਦੀ ਰਾਖੀ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਰਾਜ ਗਵਾਚਾ। ਪੰਜਾਬੀਆਂ ਦੇ ਜਜ਼ਬੇ, ਹੌਸਲੇ ਪਸਤ ਨਹੀਂ ਹੋਏ। ਪੰਜਾਬੀਆਂ ਨੇ ਉਹੀ ਲੜਾਈ ਜਿਹੜੀ ਸੀਗੀ ਉਹ ਅੰਗਰੇਜ਼ਾਂ ਦੇ ਖਿਲਾਫ ਵਿੱਢ ਦਿੱਤੀ। ਬਹੁਤ ਸਾਰੀਆਂ ਲਹਿਰਾਂ ਪੰਜਾਬ ਦੀ ਧਰਤੀ ਤੋਂ ਉੱਠੀਆਂ। ਪੰਜਾਬੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਸਭ ਤੋਂ ਵੱਡਾ ਯੋਗਦਾਨ। 90% ਫਾਂਸੀਆਂ, ਕਾਲ ਕੋਠੜੀਆਂ, ਕਾਲੇ ਪਾਣੀ, ਜੇਲ੍ਹਾਂ, ਸਭ ਕੁਝ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਇਆ। ਸਾਡੇ ਮਹਾਨ ਸ਼ਹੀਦ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਜਿਨ੍ਹਾਂ ਨੇ ਇੱਕ ਸੁਪਨਾ ਲਿਆ ਕਿ ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਆਪਣੇ ਲੋਕਾਂ ਨੂੰ ਠੰਡੀ ਹਵਾ, ਆਜ਼ਾਦੀ ਦੀ ਠੰਡੀ ਹਵਾ ਦਵਾਵਾਂਗੇ। ਔਰ ਇਸ ਕੰਮ ਵਾਸਤੇ ਜਦੋਂ ਭਾਰਤ ਬਣਨ ਜਾ ਰਿਹਾ ਸੀ ਤਾਂ ਬਹੁਤ ਵੱਡੀ ਆਬਾਦੀ ਪੰਜਾਬੀਆਂ ਦੀ ਤੇ ਸਿੱਖਾਂ ਦੀ ਪਾਕਿਸਤਾਨ ਵਿੱਚ ਬਹੁਤ ਵੈਲ ਸੈਟਲਡ ਸੀ, ਕਾਰੋਬਾਰ ਸੀ, ਜ਼ਮੀਨਾਂ, ਘਰ ਬਾਰ ਸਭ ਕੁਝ ਛੱਡ ਕੇ ਇਸ ਪਿਛਲੀ ਸਦੀ ਦਾ ਸਭ ਤੋਂ ਵੱਡਾ ਜਿਹੜਾ ਤਬਾਦਲਾ ਹੋਇਆ ਆਬਾਦੀ ਦਾ, ਉਹਦੇ ਵਿੱਚ ਪੰਜਾਬੀਆਂ ਨੇ ਸਭ ਤੋਂ ਵੱਡਾ ਘਾਟਾ ਇੱਕ ਵਾਰ ਫਿਰ ਖਾਧਾ ਔਰ ਭਾਰਤ ਦੀ ਆਜ਼ਾਦੀ ਦੇ ਵਿੱਚ ਆਣ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ। ਇਹ ਸਨ ਬਾਹਰਲੇ ਧਾੜਵੀ, ਮੁਗਲ, ਦੁਰਾਨੀ, ਅਬਦਾਲੀ, ਅੰਗਰੇਜ਼। ਇਹਨਾਂ ਤੋਂ ਸਾਨੂੰ ਉਮੀਦ ਸੀਗੀ ਕਿ ਇਹ ਸਾਡੇ ਦੇਸ਼, ਸਾਡੀ ਕੌਮ, ਸਾਡੇ ਸੂਬੇ ਨੂੰ ਲੁੱਟਣਗੇ ਵੀ ਤੇ ਕੁੱਟਣਗੇ ਵੀ, ਵਿਤਕਰਾ ਵੀ ਕਰਨਗੇ, ਜ਼ੁਲਮ ਵੀ ਕਰਨਗੇ। ਪਰੰਤੂ ਸਾਨੂੰ ਆਪਣੇ ਦੇਸ਼ ਦੇ ਲੋਕਾਂ ਤੋਂ ਇਹ ਉਮੀਦ ਨਹੀਂ ਸੀ ਕਿ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਦੇ ਨਾਲ ਉਹੀ ਵਿਤਕਰੇ ਦਾ ਸਿਲਸਿਲਾ ਜਾਰੀ ਰਹੇਗਾ। 47 ਤੋਂ ਬਾਅਦ ਸਾਰੇ ਦੇਸ਼ ਨੂੰ ਸੂਬੇ ਭਾਸ਼ਾ ਦੇ ਆਧਾਰ ਦੇ ਉੱਤੇ ਦਿੱਤੇ ਗਏ, ਲੇਕਿਨ ਪੰਜਾਬ ਨੂੰ ਆਪਣਾ ਸੂਬਾ ਲੈਣ ਵਾਸਤੇ ਪੰਜਾਬੀ ਸੂਬਾ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਤੇ ਜੂਝਣਾ ਪਿਆ, ਲੜਨਾ ਪਿਆ। 66 ਵਿੱਚ ਮੋਰਚਾ ਲਾਉਣ ਤੋਂ ਬਾਅਦ ਪੰਜਾਬ ਤਾਂ ਮਿਲ ਗਿਆ, ਲੇਕਿਨ ਫਿਰ ਲੰਗੜਾ ਲੂਲਾ, ਰਾਜਧਾਨੀ ਚੰਡੀਗੜ੍ਹ ਦੀ ਬਾਹਰ ਰੱਖੀ ਗਈ। ਇੱਥੇ ਹੀ ਬਸ ਨਹੀਂ, ਛੇਤੀ ਕੇਂਦਰ ਦੀਆਂ ਸਰਕਾਰਾਂ ਨੇ ਉਹੀ ਪੰਜਾਬ ਦੇ ਪ੍ਰਤੀ ਜਿਹੜੀ ਇੱਕ ਵਿਤਕਰੇ ਦੀ ਨੀਤੀ ਸੀ, ਉਸ ਨੂੰ ਅੱਗੇ ਲਿਜਾਂਦੇ ਹੋਏ ਸਾਡੇ ਕੁਦਰਤੀ ਸਰੋਤ ਪਾਣੀਆਂ ਤੇ ਬਿਜਲੀ ਦੇ ਕੰਟਰੋਲ ਦਾ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ, ਬਹੁਤ ਵੱਡਾ ਵਿਤਕਰਾ ਕੀਤਾ। ਸਾਡੇ ਪਾਣੀ ਖੋਹ ਕੇ, ਸਾਡੇ ਦਰਿਆਈ ਪਾਣੀ ਖੋਹ ਕੇ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਨੂੰ ਛਿੱਕੇ ਤੇ ਟੰਗ ਕੇ ਇਹ ਸਾਡੇ ਪਾਣੀ ਜਿਹੜੇ ਸੀਗੇ ਰਾਜਸਥਾਨ, ਹਰਿਆਣਾ ਤੇ ਦਿੱਲੀ ਨੂੰ ਦੇ ਦਿੱਤੇ ਗਏ। ਸਾਡੇ ਹਾਈਡਰੋ ਇਲੈਕਟ੍ਰਿਕ ਹੈਡਵਰਕਸ ਦਾ ਕੰਟਰੋਲ ਜਾਣਬੁੱਝ ਕੇ ਪੰਜਾਬ ਤੋਂ ਬਾਹਰ ਰੱਖਿਆ ਗਿਆ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਦੀ ਪੁਖਤਾ ਤਰੱਕੀ, ਆਲ ਅਰਾਊਂਡ ਇਨਕਲੂਸਿਵ ਡਿਵੈਲਪਮੈਂਟ ਨਾ ਹੋ ਸਕੇ। ਇੱਥੇ ਬਸ ਨਹੀਂ, ਸਾਡੇ ਜਜ਼ਬਾਤ ਰੋਂਦੇ ਗਏ ਜਦੋਂ ਫੌਜਾਂ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ।
84 ਦੇ ਵਿੱਚ ਸਿੱਖਾਂ ਦੀ ਉਹੀ ਨਸਲਕੁਸ਼ੀ ਦੀ ਤਸਵੀਰ ਜਿਹੜੀ ਕਿਸੇ ਵੇਲੇ ਘੱਲੂਘਾਰਿਆਂ ਵਿੱਚ ਨਜ਼ਰ ਆਈ, ਮੀਰ ਮੰਨੂ ਦੇ ਜ਼ੁਲਮ ਦੇ ਵਿੱਚ ਨਜ਼ਰ ਆਈ, ਵਜ਼ੀਰ ਖਾਨ ਸਰਹੰਦ ਦੇ ਜ਼ੁਲਮ ਦੇ ਵਿੱਚ ਨਜ਼ਰ ਆਈ, ਉਹ ਸਾਰੇ ਦੇਸ਼ ਵਿੱਚ, ਦਿੱਲੀ ਕੇਂਦਰ ਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਜਿਹੜਾ ਸੀਗਾ ਉਹ ਕਤਲੇਆਮ ਕੀਤਾ ਗਿਆ। 34 ਸਾਲ ਬੀਤ ਜਾਣ ਤੋਂ ਬਾਅਦ ਵੀ ਬੜੀ ਮੁਸ਼ਕਲ ਦੇ ਨਾਲ ਕੇਵਲ ਇੱਕ ਦੋਸ਼ੀ ਨੂੰ, ਤਾਕਤਵਰ ਦੋਸ਼ੀ ਨੂੰ ਸਜ਼ਾ ਦਿੱਤੀ ਗਈ, ਕੇਵਲ ਇੱਕ ਦੋਸ਼ੀ ਨੂੰ ਸਜ਼ਾ ਦਿੱਤੀ ਗਈ। ਔਰ ਉਸ ਤੋਂ ਬਾਅਦ ਸਾਡੇ ਨਾਲ ਹੋਰ ਇਸ ਤਰ੍ਹਾਂ ਦੇ ਵਿਤਕਰੇ ਫੌਜਾਂ ਵਿੱਚ, ਪੰਜਾਬ ਦੇ ਲੋਕ ਬਹਾਦਰ ਆਪਣੀਆਂ ਫੌਜਾਂ ਵਿੱਚ ਆਪਣੇ ਸਰਹੱਦਾਂ ਦੇ ਉੱਤੇ ਲੜ ਕੇ ਬਹੁਤ ਸਾਰੀਆਂ ਜਾਨਾਂ ਗਵਾਈਆਂ, ਬਹੁਤ ਕੁਰਬਾਨੀਆਂ ਦਿੱਤੀਆਂ 65 71 ਦੀਆਂ ਲੜਾਈਆਂ ਵਿੱਚ, ਕਾਰਗਿਲ ਦੀ ਲੜਾਈਆਂ ਵਿੱਚ, ਲੇਕਿਨ ਸਾਡੇ ਨਾਲ ਫੌਜ ਦੀ ਭਰਤੀ ਦੇ ਵਿੱਚ ਵੀ ਵਿਤਕਰਾ ਹੋਣਾ ਸ਼ੁਰੂ ਕੀਤਾ ਗਿਆ। ਇੱਕ ਦਾਸਤਾਨ ਲੰਬੀ। ਸਾਨੂੰ ਉਹਨਾਂ ਧਾੜਵੀਆਂ ਤੋਂ, ਅੰਗਰੇਜ਼ਾਂ, ਮੁਗਲਾਂ ਦੇ ਵਿਤਕਰੇ ਤੇ ਜ਼ੁਲਮ ਤੋਂ ਅਸੀਂ ਕਦੀ ਉਦਾਸ ਮਾਯੂਸ ਨਹੀਂ ਸੀ ਹੋਏ, ਅਸੀਂ ਹੱਠ ਰੱਖ ਕੇ ਲੜਦੇ ਰਹੇ। ਪਰ ਜਦੋਂ ਆਪਣਿਆਂ ਨੇ ਹੀ ਸਾਡੇ ਨਾਲ ਵਿਤਕਰਾ ਕੀਤਾ ਤਾਂ ਪੰਜਾਬ ਦੇ ਵਿੱਚ ਦੁੱਖ ਦੀ ਲਹਿਰ ਉੱਠੀ, ਪੰਜਾਬ ਦੇ ਹਾਲਾਤ ਖਰਾਬ।